ਸਭ ਤੋਂ ਪਹਿਲਾਂ ਆਪਾਂ ਚੌਲ ਲੈ ਲਵਾਂਗੇ, ਟਮਾਟਰ, ਪਿਆਜ਼, ਆਲੂ ਨੂੰ ਮੈਸ਼ ਕਰ ਲੈਣਾ ਵਾ ਆਪਾਂ, ਠੀਕ ਹੈ। ਇਹ ਆਪਣੇ ਮਸਾਲੇ ਨੇ। ਦੇਸੀ ਘਿਓ ਲੈ ਲੈਣਾ ਵਾ। ਦੇਸੀ ਘਿਓ ਲੈ ਕੇ ਉਹਦੇ ਜੀਰਾ ਅਤੇ ਹਿੰਗ ਭੁੰਨ ਲੈਣੀ ਆ। ਭੁੰਨ ਕੇ ਫਿਰ ਆਪਾਂ ਉਹਦੇ ਵਿੱਚ ਟਮਾਟਰ, ਆਲੂ, ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ, ਠੀਕ ਹੈ। ਉਹਦੇ ਵਿੱਚ ਸਿਨੇਮਨ ਪਾਊਡਰ, ਨਮਕ ਅਤੇ ਹਲਦੀ ਆਪਾਂ ਪਾ ਦੇਵਾਂਗੇ ਅਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਥੋੜ੍ਹਾ ਗੋਲਡਨ ਹੋ ਜਾਵੇ। ਇਹ ਭੁੰਨ ਚੁੱਕਾ ਵਾ ਚੰਗੀ ਤਰ੍ਹਾਂ ਮਸਾਲਾ ਆਪਣਾ। ਇਸ ਦੇ ਵਿੱਚ ਹੁਣ ਆਪਾਂ ਚਾਵਲ ਪਾ ਦੇਵਾਂਗੇ। ਬਾਸਮਤੀ ਦੇ ਚਾਵਲ ਬਣਾਉਣਾ ਮੈਂ ਹਮੇਸ਼ਾ। ਪਾਣੀ ਪਾ ਕੇ ਇਸ ਨੂੰ ਆਪਾਂ ਦਸ ਮਿੰਟ ਲਈ ਢੱਕ ਕੇ ਛੱਡ ਦੇਵਾਂਗੇ। ਥੋੜ੍ਹੇ ਟਾਈਮ ਬਾਅਦ ਜਾ ਕੇ ਢੱਕਣ ਆਪਾਂ ਚੈੱਕ ਕਰ ਲਵਾਂਗੇ ਕਿ ਚੌਲ ਆਪਣੇ ਬਣੇ ਕਿ ਨਹੀਂ ਬਣੇ। ਥੋੜ੍ਹਾ ਜਿਹਾ ਪਾਣੀ ਹੈਗਾ ਵਾ, ਪਾਣੀ ਨੂੰ ਸੁਕਾ ਲਵਾਂਗੇ। ਲਓ ਜੀ, ਆਪਣੇ ਚੌਲ ਰੈਡੀ ਆ। ਬਸ ਹੁਣ ਕੌਲੀ 'ਚ ਪਾ ਕੇ ਬੱਚਾ ਖਾਊਗਾ ਸਵਾਦਾਂ ਦੇ ਨਾਲ।